ਸਟੂਡੈਂਟਸ, welcome. ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਸਥੂਲ ਪੜ੍ਹਾਈ ਕੀ ਹੁੰਦੀ ਹੈ, ਇਹਦਾ ਉਦੇਸ਼ ਤੇ ਇਹਦੇ ਕਿਹੜੇ-ਕਿਹੜੇ ਮਹੱਤਵ ਜਾਂ ਲਾਭ ਨੇ। ਫਸਟ ਇਹਦਾ ਮੀਨਿੰਗ। ਹੁਣ ਜੋ ਸਾਡਾ ਅੱਜ ਦਾ ਐਜੂਕੇਸ਼ਨ ਸਿਸਟਮ ਹੈ, ਇਹਦੇ ਵਿੱਚ ਇਹਦਾ ਮੁੱਖ ਉਦੇਸ਼ ਕੀ ਹੈ ਕਿ ਜਿਹੜੇ ਬੱਚੇ ਨੇ ਉਹਨਾਂ ਨੂੰ ਸਕੂਲ ਦੀ ਰਸਮੀ ਕਿਤਾਬੀ ਪੜ੍ਹਾਈ ਦੇ ਨਾਲ ਨਾਲ, ਮੀਨਜ਼ ਜਿਹੜੀ ਬੱਚੇ ਸਕੂਲ ਦੇ ਵਿੱਚ ਫਾਰਮਲ ਐਜੂਕੇਸ਼ਨ ਲੈ ਰਹੇ ਨੇ, ਉਹਦੇ ਨਾਲ ਸੰਸਾਰਿਕ ਜੀਵਨ ਦੇ ਜਿਹੜੇ ਬਹੁਪੱਖੀ ਗਿਆਨ ਹੈ ਉਹ ਤੋਂ ਵੀ ਜਾਣੂ ਕਰਾਉਣਾ ਹੈ। ਇਸ ਲਈ ਜਿਹੜਾ ਸੂਖਮ ਪੜ੍ਹਾਈ ਹੈ, ਉਹਦੇ ਨਾਲ ਨਾਲ ਸਥੂਲ ਪੜ੍ਹਾਈ ਉਹ ਵੀ ਮਹੱਤਵਪੂਰਨ ਹੈ। ਸਥੂਲ ਪੜ੍ਹਾਈ ਤੋਂ ਭਾਵ ਹੈ ਕਿ ਜਮਾਤ ਦੇ ਸਿਲੇਬਸ ਦੀਆਂ ਜਿਹੜੀਆਂ ਪਾਠ ਪੁਸਤਕਾਂ ਨੇ, ਉਹਨਾਂ ਤੋਂ ਬਿਨਾਂ ਬੱਚੇ ਕੋਈ ਮੈਗਜ਼ੀਨ, ਅਖਬਾਰਾਂ, ਰਸਾਲੇ, ਸਹਾਇਕ ਪੁਸਤਕਾਂ, ਜੋ ਵੀ ਚੀਜ਼ਾਂ ਪੜ੍ਹਦੇ ਨੇ, ਉਹ ਹੈ ਸਥੂਲ ਪੜ੍ਹਾਈ। ਹੁਣ ਇਹਨਾਂ ਨੂੰ ਸਿਲੇਬਸ ਦੀ ਪੜ੍ਹਾਈ ਦੇ ਨਾਲ ਕੋਈ ਸੰਬੰਧ ਨਹੀਂ ਹੁੰਦਾ ਇਹਨਾਂ ਦਾ, ਕਿਉਂਕਿ ਬੱਚਿਆਂ ਨੂੰ ਅਸੀਂ ਐਕਸਟਰਾ ਜਿਹੜੀ ਨੌਲੇਜ ਹੈ ਜਾਂ ਉਹਨਾਂ ਦੀ ਜਿਹੜੀ ਜ਼ਿੰਦਗੀ ਉਹ ਵਧੀਆ ਬਣਾਉਣ ਦੇ ਲਈ, ਇੱਕ ਵਧੀਆ ਇਨਸਾਨ ਬਣਾਉਣ ਦੇ ਲਈ ਜਿਹੜੀਆਂ ਕਿਤਾਬਾਂ ਨੇ ਉਹ ਰਿਕਮੈਂਡ ਕਰਦੇ ਹਾਂ। ਪਰ ਜਿਹੜਾ ਸਾਡਾ ਆਮ ਜੀਵਨ ਹੈ, ਇਹਦੇ ਵਿੱਚ ਵੀ ਜਿਹੜੀ ਵਿਵਹਾਰਕ ਸਫਲਤਾ ਹੈ, ਇਹਦੇ ਲਈ ਇਹ ਬਹੁਤ ਜ਼ਰੂਰੀ ਨੇ। ਸੂਖਮ ਪੜ੍ਹਾਈ ਦੇ ਉਦੇਸ਼। ਹੁਣ ਜਦੋਂ ਅਧਿਆਪਕ ਨੇ ਸੂਖਮ ਪੜ੍ਹਾਈ ਕਰਾਉਣੀ ਹੈ ਤਾਂ ਕੁਝ ਉਦੇਸ਼ ਨੇ ਜਿਨ੍ਹਾਂ ਨੂੰ ਅਧਿਆਪਕ ਨੇ ਧਿਆਨ ਦੇ ਵਿੱਚ ਰੱਖਣਾ ਹੈ, ਜਿਵੇਂ ਕਿ ਬੱਚਿਆਂ ਦੇ ਵਿੱਚ ਸਵੈ ਅਧਿਐਨ ਦੀ ਰੁਚੀ ਪੈਦਾ ਕਰਨਾ, ਕਿ ਬੱਚੇ ਆਪਣੇ ਆਪ ਪੜ੍ਹ ਸਕਣ ਦੇ ਯੋਗ ਹੋ ਸਕਣ, ਬੱਚਿਆਂ ਦੇ ਵਿੱਚ ਸਿਹਤਮੰਦ ਪੜ੍ਹਨ ਰੁਚੀਆਂ ਪੈਦਾ ਕਰਨਾ, ਲਾਇਬ੍ਰੇਰੀ ਰੀਡਿੰਗ ਨੂੰ ਉਤਸ਼ਾਹਿਤ ਕਰਨਾ, ਬੱਚਿਆਂ ਦੇ ਆਮ ਗਿਆਨ ਦੇ ਵਿੱਚ ਵਾਧਾ ਕਰਨਾ, ਬੱਚਿਆਂ ਨੂੰ ਹਰੇਕ ਵਿਸ਼ੇ ਦੇ ਗਿਆਨ ਤੋਂ ਜਾਣੂ ਕਰਾਉਣਾ, ਮੀਨਜ਼ ਜਿੰਨੇ ਵੀ ਸਬਜੈਕਟ ਬੱਚਾ ਪੜ੍ਹ ਰਿਹਾ ਉਹਨਾਂ ਸਾਰੇ ਦੇ ਗਿਆਨ ਤੋਂ ਬੱਚਾ ਜਾਣੂ ਹੋ ਸਕੇ, ਬੱਚਿਆਂ ਦੇ ਸ਼ਬਦ ਭੰਡਾਰ ਵਿੱਚ ਵਾਧਾ ਕਰਨਾ। ਜਦੋਂ ਬੱਚਾ ਸਥੂਲ ਪੜ੍ਹਾਈ ਦੇ ਵਿੱਚ ਅਲੱਗ-ਅਲੱਗ ਅਖਬਾਰਾਂ, ਮੈਗਜ਼ੀਨ, ਰਸਾਲੇ ਵਗੈਰਾ ਪੜ੍ਹੇਗਾ ਤਾਂ ਉਹਦੇ ਸ਼ਬਦ ਭੰਡਾਰ ਦੇ ਵਿੱਚ ਵੀ ਵਾਧਾ ਹੋਏਗਾ। ਬੱਚਿਆਂ ਨੂੰ ਚੰਗੀਆਂ ਜਿਹੜੀਆਂ ਰਚਨਾਵਾਂ ਨੇ ਉਹ ਪੜ੍ਹਨ ਦੇ ਲਈ ਪ੍ਰੇਰਿਤ ਕਰਨਾ, ਬੱਚਿਆਂ ਅੰਦਰ ਸਾਹਿਤਿਕ ਰੁਚੀਆਂ ਪੈਦਾ ਕਰਨਾ, ਬੱਚਿਆਂ ਅੰਦਰ ਰਚਨਾਤਮਕ ਗੁਣ ਪੈਦਾ ਕਰਨਾ, ਤਾਂ ਜੋ ਜਿਹੜੇ ਬੱਚੇ ਨੇ ਉਹ ਖੁਦ ਕੁਛ ਜਿਹੜਾ ਨਵਾਂ ਹੈ ਉਹ ਲਿਖ ਸਕਣ। ਜਿਸ ਤਰ੍ਹਾਂ ਦਾ ਪੜ੍ਹਨਗੇ ਉਸ ਤਰ੍ਹਾਂ ਚੀਜ਼ਾਂ ਦੇ ਵਿੱਚ ਉਹਨਾਂ ਨੂੰ ਜਿਹੜਾ ਇੰਟਰਸਟ ਹੈ ਉਹ ਪੈਦਾ ਹੋਏਗਾ। ਬੱਚਿਆਂ ਵਿੱਚ ਆਲੋਚਨਾਤਮਕ ਦ੍ਰਿਸ਼ਟੀਕੋਣ ਪੈਦਾ ਕਰਨਾ। ਆਲੋਚਨਾਤਮਕ ਮੀਨਜ਼ ਕਿਸੇ ਵੀ ਚੀਜ਼ ਨੂੰ ਉਹ ਸਹੀ ਢੰਗ ਨਾਲ ਐਪਰੀਸ਼ੀਏਟ ਕਰ ਸਕਣ ਜਾਂ ਜੇਕਰ ਉਹਦੇ ਵਿੱਚ ਕੋਈ ਔਗੁਣ ਨੇ ਉਹ ਦੱਸ ਸਕਣ। ਬੱਚਿਆਂ ਦਾ ਸੁਹਜਾਤਮਕ ਵਿਕਾਸ ਕਰਨਾ, ਮੀਨਜ਼ ਕਿਸੇ ਵੀ ਚੀਜ਼ ਨੂੰ, ਜਿਵੇਂ ਅਸੀਂ ਨੇਚਰ ਹੈ, ਕੁਦਰਤ ਹੈ, ਉੱਥੇ ਅਸੀਂ ਆਲੇ ਦੁਆਲੇ ਦੇਖ ਰਹੇ ਹਾਂ ਕੋਈ ਵਧੀਆ ਸੀਨ ਕ੍ਰੀਏਟ ਹੋ ਰਿਹਾ, ਤਾਂ ਬੱਚੇ ਉਹਨੂੰ ਸ਼ਬਦਾਂ ਦੇ ਵਿੱਚ ਉਤਾਰ ਸਕਣ। ਮੀਨਜ਼ ਉਹਦੀ ਜਿਹੜੀ ਐਸਥੈਟਿਕ ਡਿਵੈਲਪਮੈਂਟ ਹੈ ਉਹ ਵੀ ਜ਼ਰੂਰੀ ਹੈ ਕਿ ਜਿਹੜੇ ਬੱਚੇ ਨੇ ਉਹ ਜਿਹੜੀਆਂ ਸੁਹਜ ਵਾਲੀਆਂ ਚੀਜ਼ਾਂ ਨੇ ਉਹਨਾਂ ਨੂੰ ਕਿਵੇਂ ਸੰਭਾਲ ਕੇ ਰੱਖਣਾ, ਕਿਵੇਂ ਉਹਨਾਂ ਦੀ ਕੇਅਰ ਕਰਨੀ, ਉਹ ਸਾਡੇ ਲਈ ਕਿਉਂ ਜ਼ਰੂਰੀ ਨੇ, ਇਹ ਚੀਜ਼ਾਂ ਉਹਨਾਂ ਨੂੰ ਪਤਾ ਲੱਗ ਸਕੇ। ਬੱਚਿਆਂ ਦੀ ਕਲਪਨਾ ਸ਼ਕਤੀ ਵਿੱਚ ਵਾਧਾ ਕਰਨਾ, ਜਿਹੜੇ ਬੱਚੇ ਨੇ ਉਹ ਤਾਂ ਜੋ ਕਿਸੇ ਵੀ ਚੀਜ਼ ਬਾਰੇ ਇਮੈਜਿਨ ਕਰ ਸਕਣ ਕਿ ਜਿਵੇਂ ਸਾਡਾ ਪਾਸਟ ਇਸ ਤਰ੍ਹਾਂ ਦਾ ਸੀ, ਹੁਣ ਸਾਡਾ ਪ੍ਰੈਜ਼ੈਂਟ ਇਹ ਹੈ, ਤਾਂ ਸਾਡਾ ਫਿਊਚਰ ਕਿਸ ਤਰ੍ਹਾਂ ਦਾ ਹੋਏਗਾ। ਜਦੋਂ ਉਹ ਸਥੂਲ ਪੜ੍ਹਾਈ ਪੜ੍ਹਨਗੇ ਤਾਂ ਉਹਦੇ ਨਾਲ ਉਹ ਆਪਣੀ ਜਿਹੜੀ ਕਲਪਨਾ ਸ਼ਕਤੀ ਹੈ ਉਹਨੂੰ ਵੀ ਹੋਰ ਡਿਵੈਲਪ ਕਰ ਸਕਦੇ ਨੇ। ਦੂਜੇ ਦੇਸ਼ਾਂ ਦੇ ਸੱਭਿਆਚਾਰਾਂ ਦਾ ਗਿਆਨ ਦੇਣਾ, ਸਥੂਲ ਪੜ੍ਹਾਈ ਦੇ ਨਾਲ ਜਿਹੜੇ ਬੱਚੇ ਨੇ ਉਹ ਹੋਰ ਵੱਖਰੇ ਵੱਖਰੇ ਦੇਸ਼ਾਂ ਬਾਰੇ ਵੀ ਗਿਆਨ ਪ੍ਰਾਪਤ ਕਰ ਸਕਦੇ ਨੇ। ਅਤੇ ਪੜ੍ਹਨ ਦੇ ਲਈ ਸੁਤੰਤਰ ਮੌਕੇ ਪ੍ਰਦਾਨ ਕਰਨਾ, ਕਿਉਂਕਿ ਇਹਦੇ 'ਚ ਅਧਿਆਪਕ ਵੱਲੋਂ ਕਿਸੇ ਤਰ੍ਹਾਂ ਦੀ ਜਿਹੜੀ ਗਾਈਡੈਂਸ ਉਹਦੀ ਜ਼ਰੂਰਤ ਨਹੀਂ ਪੈਂਦੀ। ਬੱਚਿਆਂ ਨੇ ਆਪਣੇ ਇੰਟਰਸਟ ਦੇ ਅਕੋਰਡਿੰਗ ਜਿਹੜਾ ਸਥੂਲ ਪੜ੍ਹਾਈ ਦੀਆਂ ਕਿਤਾਬਾਂ ਨੇ, ਕੋਈ ਅਖਬਾਰ, ਰਸਾਲੇ, ਮੈਗਜ਼ੀਨ ਪੜ੍ਹਨਾ ਹੁੰਦਾ। ਅੱਗੇ ਹੈ ਚੰਗੇ ਲਿਖਾਰੀਆਂ ਦੀਆਂ ਰਚਨਾਵਾਂ ਤੋਂ ਪ੍ਰੇਰਨਾ ਲੈਣੀ।
ਜਿਹੜੇ ਵਧੀਆ ਲੇਖਕ ਨੇ, ਉਹ ਦੇਖੋ ਵਧੀਆ ਹੀ ਰਚਨਾਵਾਂ ਲਿਖਦੇ ਨੇ ਅਤੇ ਉਹ ਜਿਹੜੀਆਂ ਰਚਨਾਵਾਂ ਨੇ ਬੱਚਿਆਂ ਨੂੰ ਮੋਟੀਵੇਟ ਕਰਨ ਵਾਲੀ ਹੁੰਦੀਆਂ ਨੇ। ਇਸ ਕਰਕੇ ਅਗਲਾ ਉਦੇਸ਼ ਸਥੂਲ ਪੜ੍ਹਾਈ ਦਾ ਕਿ ਜਿਹੜੇ ਬੱਚੇ ਨੇ ਉਹ ਚੰਗੇ ਲਿਖਾਰੀਆਂ ਦੀਆਂ ਰਚਨਾਵਾਂ ਤੋਂ ਪ੍ਰੇਰਨਾ ਲੈਣ। ਅੱਗੇ ਹੈ ਸਥੂਲ ਪੜ੍ਹਾਈ ਦਾ ਮਹੱਤਵ ਅਤੇ ਲਾਭ। ਕਿਉਂ ਮਤਲਬ ਜ਼ਰੂਰੀ ਹੈ, ਕੀ ਇਹਦੀ ਮਹੱਤਤਾ ਹੈ? ਜਿਵੇਂ ਕਿ ਸੂਖਮ ਪੜ੍ਹਾਈ ਉਹ ਮਹੱਤਵਪੂਰਨ ਹੈ, ਉਸੇ ਤਰੀਕੇ ਨਾਲ ਹੀ ਸਥੂਲ ਪੜ੍ਹਾਈ ਵੀ ਮਹੱਤਵਪੂਰਨ ਹੈ। ਜਿਹੜੀਆਂ ਛੋਟੀਆਂ ਜਮਾਤਾਂ ਨੇ, ਉਹਨਾਂ ਦੇ ਵਿੱਚ ਜਿਹੜੀ ਸਥੂਲ ਪੜ੍ਹਾਈ ਉਹਦਾ ਜ਼ਿਆਦਾ ਮਹੱਤਵ ਹੈ। ਕਿਉਂ? ਕਿਉਂਕਿ ਉਹਨਾਂ ਬੱਚਿਆਂ ਦੇ ਵਿੱਚ ਅਸੀਂ ਜਿਹੜੀ ਪੜ੍ਹਨ ਦੀ ਰੁਚੀ ਹੈ ਉਹ ਵਿਕਸਿਤ ਕਰਨੀ ਹੁੰਦੀ ਹੈ ਅਤੇ ਇਹਦੇ ਨਾਲ ਹੀ ਜਿਹੜੇ ਬੱਚੇ ਨੇ ਉਹਨਾਂ ਦੇ ਸਿਲੇਬਸ ਤੋਂ ਬਿਨਾਂ ਜਿਹੜੀ ਆਮ ਜਾਣਕਾਰੀ ਉਹ ਵੀ ਉਹਨਾਂ ਨੂੰ ਪਤਾ ਹੋਣੀ ਚਾਹੀਦੀ ਹੈ। ਇਸ ਕਰਕੇ ਜਿਹੜੀ ਸੂਖਮ ਅਤੇ ਸਥੂਲ ਪੜ੍ਹਾਈ ਹੈ, ਵੈਸੇ ਦੋਵੇਂ ਹੀ ਬੱਚਿਆਂ ਦੇ ਲਈ ਇੰਪੋਰਟੈਂਟ ਨੇ, ਬਟ ਜਿਹੜੀ ਸਥੂਲ ਪੜ੍ਹਾਈ ਹੈ ਉਹ ਛੋਟੇ ਦੇ ਵੱਡੇ ਸਾਰੇ ਹੀ ਤਰ੍ਹਾਂ ਦੇ ਬੱਚਿਆਂ ਦੇ ਲਈ ਮਹੱਤਵਪੂਰਨ ਹੈ। ਹੁਣ ਅਸੀਂ ਗੱਲ ਕਰਾਂਗੇ ਕਿਹੜੇ ਕਿਹੜੇ ਪੱਖਾਂ ਤੋਂ ਮਹੱਤਵਪੂਰਨ ਹੈ। ਇਹ ਨਾਲ ਬੱਚਿਆਂ ਦੀ ਸ਼ਬਦਾਵਲੀ ਦੇ ਵਿੱਚ ਵਾਧਾ ਹੁੰਦਾ, ਮੀਨਜ਼ ਬੱਚੇ ਨਵੇਂ ਨਵੇਂ ਸ਼ਬਦ ਸਿੱਖਦੇ ਨੇ। ਸਵੈ ਅਧਿਐਨ ਦੀ ਰੁਚੀ ਪੈਦਾ ਹੁੰਦੀ ਹੈ। ਬੱਚੇ, ਮੈਂ ਇਹਨਾਂ ਨੂੰ ਐਕਸਪਲੇਨ ਨਹੀਂ ਕਰ ਰਹੀ ਕਿਉਂਕਿ ਬਹੁਤ ਸੌਖੇ ਪੁਆਇੰਟਸ ਨੇ, ਕਾਫੀ ਵਾਰ ਇਹੀ ਚੀਜ਼ਾਂ ਐਕਸਪਲੇਨ ਹੋ ਚੁੱਕੀਆਂ, ਤੁਸੀਂ ਇਹਨਾਂ ਨੂੰ ਆਪਣੇ ਆਪ ਵੀ ਕਰ ਸਕਦੇ ਹੋ। ਜੇਕਰ ਤੁਹਾਨੂੰ ਐਜ ਏ ਸ਼ਾਰਟ ਨੋਟ ਵੀ ਆਉਂਦਾ ਜਾਂ ਲੌਂਗ ਕੁਐਸਚਨ ਆਉਂਦਾ। ਜਿਹੜਾ ਐਕਸਪਲੇਨ ਕਰਨ ਵਾਲਾ ਲੱਗਦਾ, ਮੈਂ ਉਹਨੂੰ ਖੁਦ ਹੀ ਕਰ ਦਿੰਦੀ ਹਾਂ। ਪੜ੍ਹਨ ਲਈ ਸੁਤੰਤਰ ਅਭਿਆਸ ਦੇ ਮੌਕੇ ਇਹਦੇ ਵਿੱਚ ਦਿੱਤੇ ਜਾਂਦੇ ਨੇ ਬੱਚੇ ਨੂੰ, ਕਿਉਂਕਿ ਬੱਚੇ ਨੂੰ ਖੁਦ ਹੀ ਪੜ੍ਹਨ ਦੇ ਲਈ ਕਿਹਾ ਜਾਂਦਾ ਕਿ ਤੁਸੀਂ ਆਪਣੀ ਰੁਚੀ ਦੇ ਅਨੁਸਾਰ ਕੁਝ ਵੀ ਪੜ੍ਹ ਸਕਦੇ ਹੋ। ਬੱਚੇ ਦਾ ਸੁਹਜਾਤਮਕ ਵਿਕਾਸ ਹੁੰਦਾ ਹੈ। ਬੱਚਿਆਂ ਵਿੱਚ ਰਚਨਾਤਮਕਤਾ ਦੇ ਜਿਹੜੇ ਗੁਣ ਨੇ ਉਹ ਵਿਕਸਿਤ ਹੁੰਦੇ ਨੇ। ਬੱਚਿਆਂ ਨੂੰ ਬਹੁਪੱਖੀ ਗਿਆਨ ਪ੍ਰਾਪਤ ਹੁੰਦਾ। ਬਹੁਪੱਖੀ ਮੀਨਸ ਜ਼ਿੰਦਗੀ ਦੇ ਸਾਰੇ ਪੱਖਾਂ ਨਾਲ ਸੰਬੰਧਿਤ। ਹੁਣ ਜੇ ਬੱਚਾ ਕੋਈ ਕਹਾਣੀ ਪੜ੍ਹ ਰਿਹਾ ਤਾਂ ਕਹਾਣੀ ਦੇ ਵਿੱਚੋਂ ਵੀ ਉਹਨੂੰ ਕੁਛ ਨਾ ਕੁਛ ਸਿੱਖਣ ਨੂੰ ਮਿਲੇਗਾ। ਬੱਚਾ ਕੋਈ ਨਿਊਜ਼ਪੇਪਰ ਪੜ੍ਹ ਰਿਹਾ ਤਾਂ ਉਹਦੀ ਜਿਹੜੀ ਜਨਰਲ ਨੌਲੇਜ ਹੈ ਉਹ ਅਪ ਟੂ ਡੇਟ ਹੋਏਗੀ, ਉਹਨੂੰ ਦੇਸ਼ਾਂ ਅਤੇ ਵਿਦੇਸ਼ਾਂ ਬਾਰੇ ਜਿਹੜਾ ਗਿਆਨ ਹੈ ਉਹ ਮਿਲੇਗਾ। ਬੱਚਿਆਂ ਵਿੱਚ ਸਾਹਿਤਿਕ ਰੁਚੀਆਂ ਪੈਦਾ ਹੁੰਦੀਆਂ ਨੇ। ਸਾਹਿਤਿਕ ਰੁਚੀਆਂ ਮੀਨਜ਼ ਸਾਹਿਤ ਪੜ੍ਹਨ ਨਾਲ ਸੰਬੰਧਿਤ। ਬੱਚਿਆਂ ਨੂੰ ਪਤਾ ਲੱਗਦਾ ਕਿ ਇਹ ਜੀਵਨੀ ਹੈ, ਕਿਹਨੇ ਲਿਖੀ ਗਈ ਹੈ, ਇਹ ਸਫ਼ਰਨਾਮਾ ਹੈ, ਇਹਦੇ ਵਿੱਚ ਕੀ ਹੁੰਦਾ ਹੈ ਅਤੇ ਇਹ ਨਾਵਲ ਹੈ, ਇਹਦੇ ਵਿੱਚ ਕਿਹੜੀ ਜਿਹੜੀ ਘਟਨਾ ਉਹਨੂੰ ਲੇਖਕ ਨੇ ਬਿਆਨ ਕਰਨ ਦੀ ਕੋਸ਼ਿਸ਼ ਕੀਤੀ ਹੈ, ਕਿਹੜੇ ਕਿਹੜੇ ਜਿਹੜੇ ਸਾਡੀਆਂ ਸਮਾਜ ਦੇ ਪੱਖਾਂ ਨਾਲ ਸੰਬੰਧਿਤ ਹੈ। ਬੱਚਿਆਂ ਨੂੰ ਪੜ੍ਹਨ ਦੇ ਲਈ ਪ੍ਰੇਰਨਾ ਮਿਲਦੀ ਹੈ। ਇਹਦੇ ਨਾਲ ਲਾਇਬ੍ਰੇਰੀ ਦੀ ਵਰਤੋਂ ਵੀ ਯੋਗ ਹੁੰਦੀ ਹੈ, ਕਿਉਂਕਿ ਜਿਹੜੇ ਬੱਚੇ ਨੇ ਜਦੋਂ ਅਸੀਂ ਉਹਨਾਂ ਨੂੰ ਸਥੂਲ ਪੜ੍ਹਾਈ ਦੇ ਲਈ ਤਿਆਰ ਕਰਦੇ ਹਾਂ, ਪ੍ਰੇਰਿਤ ਕਰਦੇ ਹਾਂ, ਤਾਂ ਬੱਚੇ ਲਾਇਬ੍ਰੇਰੀ ਦੇ ਵਿੱਚ ਜਾ ਕੇ ਜਿਹੜੀਆਂ ਵੱਖਰੀਆਂ ਵੱਖਰੀਆਂ ਕਿਤਾਬਾਂ ਨੇ ਉਹਨਾਂ ਨੂੰ ਸਹੀ ਢੰਗ ਨਾਲ ਵਰਤਦੇ ਨੇ, ਮੀਨਜ਼ ਆਪਣੇ ਇੰਟਰਸਟ ਦੇ ਅਕੋਰਡਿੰਗ। ਬੱਚਿਆਂ ਦੇ ਵਿੱਚ ਪੜ੍ਹਨ ਰੁਚੀਆਂ ਪੈਦਾ ਕੀਤੀਆਂ ਜਾਂਦੀਆਂ ਨੇ। ਫਿਰ ਜਿਹੜੇ ਚੰਗੇ ਲਿਖਾਰੀ ਨੇ ਉਹਨਾਂ ਤੋਂ ਵੀ ਪ੍ਰੇਰਨਾ ਮਿਲਦੀ ਹੈ। ਆਪਣੇ ਜੀਵਨ ਦੇ ਤਜਰਬੇ ਨੂੰ ਵਿਸ਼ਾਲਤਾ ਅਤੇ ਵਿਆਪਕਤਾ ਵੀ ਦਿੰਦੀ ਹੈ ਸਥੂਲ ਪੜ੍ਹਾਈ, ਕਿਉਂਕਿ ਜਦੋਂ ਅਸੀਂ ਵੱਖਰੀਆਂ ਵੱਖਰੀਆਂ ਕਿਤਾਬਾਂ ਪੜ੍ਹਦੇ ਹਾਂ, ਕੋਈ ਅਖਬਾਰਾਂ, ਰਸਾਲੇ, ਮੈਗਜ਼ੀਨ ਵਗੈਰਾ ਵੀ ਪੜ੍ਹਦੇ ਹਾਂ ਨਾਲ, ਤਾਂ ਉਹਦੇ ਨਾਲ ਸਾਡੀ ਜ਼ਿੰਦਗੀ ਨੂੰ ਜਿਹੜੇ ਵੱਖਰੇ ਵੱਖਰੇ ਤਜਰਬੇ ਮਿਲਦੇ ਨੇ, ਕਿਉਂਕਿ ਅਸੀਂ ਦੂਜੇ ਜਿਹੜੇ ਲੇਖਕ ਨੇ ਉਹਨਾਂ ਦੇ ਉਹ ਆਪਣੇ ਐਕਸਪੀਰੀਅੰਸ ਸ਼ੇਅਰ ਕਰਦੇ ਨੇ ਅਤੇ ਅਸੀਂ ਉਹਨਾਂ ਦੇ ਤਜਰਬਿਆਂ ਤੋਂ ਸਿੱਖਦੇ ਹਾਂ। ਹੁਣ ਵਿਸ਼ਾਲਤਾ ਵੀ ਆਉਂਦੀ ਅਤੇ ਨਾਲ ਨਾਲ ਵਿਆਪਕਤਾ, ਮੀਨਜ਼ ਕੰਪਰੀਹੈਂਸਿਵ, ਸਾਡੀ ਜ਼ਿੰਦਗੀ ਦੇ ਸਾਰੇ ਹੀ ਪੱਖਾਂ ਨਾਲ ਸੰਬੰਧਿਤ ਜਿਹੜੇ ਤਜਰਬੇ ਨੇ ਉਹ ਸਾਨੂੰ ਪੜ੍ਹਨ ਨੂੰ ਮਿਲਦੇ ਨੇ ਅਤੇ ਅਸੀਂ ਉਹਨਾਂ ਨੂੰ ਸਿੱਖ ਸਕਦੇ ਹਾਂ।
ਜੀਵਨ ਸੰਬੰਧੀ ਨਰੋਆ ਦਰਸ਼ਨ ਕਾਇਮ ਕਰਨ ਲਈ। ਨਰੋਆ ਮੀਨਸ ਤੰਦਰੁਸਤ, ਸਹੀ, ਪੋਜ਼ੀਟਿਵ, ਮੀਨਸ ਆਪਣੀ ਜ਼ਿੰਦਗੀ ਦੇ ਬਾਰੇ ਜਿਹੜੀ ਸਹੀ ਫਿਲੋਸਫੀ ਹੈ, ਉਹ ਵੀ ਸਥੂਲ ਪੜ੍ਹਾਈ ਦੀ ਮਦਦ ਦੇ ਨਾਲ ਪੈਦਾ ਹੁੰਦੀ ਹੈ। ਕਿਉਂਕਿ ਜਿਸ ਤਰ੍ਹਾਂ ਦੀਆਂ ਅਸੀਂ ਦੇਖੋ ਕਿਤਾਬਾਂ ਪੜ੍ਹਦੇ ਹਾਂ, ਅਸੀਂ ਕਿਸੇ ਦੀ ਜੀਵਨੀ ਪੜ੍ਹੀ ਤਾਂ ਉਹ ਜੀਵਨੀ ਕਿਸ ਤਰ੍ਹਾਂ ਦੀ ਹੁੰਦੀ ਹੈ? ਮੋਟੀਵੇਸ਼ਨਲ ਹੁੰਦੀ ਹੈ। ਹੁਣ ਅਸੀਂ ਗੁਰੂ ਨਾਨਕ ਦੇਵ ਜੀ ਬਾਰੇ ਪੜ੍ਹਦੇ ਹਾਂ, ਸਵਾਮੀ ਵਿਵੇਕਾਨੰਦ ਜੀ ਨੇ, ਤਾਂ ਉਹਨਾਂ ਦੀ ਜਿਹੜੀ ਫਿਲੋਸਫੀ ਹੈ, ਦੇਖੋ ਕਿੰਨੀ ਵਧੀਆ ਹੈ ਸੁਸਾਇਟੀ ਦੇ ਲਈ, ਸਮਾਜ ਦੇ ਲਈ। ਤਾਂ ਅਸੀਂ ਜਦੋਂ ਉਹਨਾਂ ਦੇ ਬਾਰੇ ਕੁਛ ਵੀ ਪੜ੍ਹਦੇ ਹਾਂ ਤਾਂ ਜਿਹੜੀ ਸਾਡੀ ਜ਼ਿੰਦਗੀ ਦੀ ਫਿਲੋਸਫੀ ਹੈ, ਉਹ ਵੀ ਜ਼ਿੰਦਗੀ ਦੇ ਪ੍ਰਤੀ ਪੋਜ਼ੀਟਿਵ ਅਤੇ ਤੰਦਰੁਸਤ ਬਣੇਗੀ। ਅੱਗੇ ਬੱਚਿਆਂ ਦੀ ਕਲਪਨਾ ਸ਼ਕਤੀ ਨੂੰ ਵਿਕਸਿਤ ਕਰਨ ਵਿੱਚ ਸਹਾਇਕ ਹੈ, ਮੀਨਜ਼ ਜਿਹੜੇ ਬੱਚੇ ਨੇ ਖੁਦ ਇਮੈਜਿਨ ਕਰ ਸਕਣ ਦੇ ਯੋਗ ਹੋ ਜਾਂਦੇ ਨੇ। ਫਿਰ ਬੱਚਿਆਂ ਅੰਦਰ ਰਚਨਾਤਮਕ ਗੁਣ ਵਿਕਸਿਤ ਕਰਨ ਦੇ ਵਿੱਚ ਵੀ ਸਹਾਇਕ ਹੈ, ਕਿਉਂਕਿ ਜਿਹੜੇ ਬੱਚੇ ਨੇ ਖੁਦ ਜਿਸ ਤਰ੍ਹਾਂ ਦਾ ਪੜ੍ਹਨਗੇ, ਜਿਵੇਂ ਕੋਈ ਕਹਾਣੀਆਂ ਪੜ੍ਹਨ ਲੱਗ ਗਿਆ ਬੱਚਾ, ਤਾਂ ਉਹ ਕਹਾਣੀਆਂ ਲਿਖਣ ਵੀ ਲੱਗ ਸਕਦਾ ਹੈ। ਅਤੇ ਵਿਹਲੇ ਸਮੇਂ ਦੀ ਸਹੀ ਵਰਤੋਂ। ਅੱਗੇ ਹੈ ਵਿਦਿਆਰਥੀਆਂ ਦੀ ਭਾਸ਼ਾ ਸ਼ੈਲੀ ਨੂੰ ਨਿਖਾਰਨ ਵਿੱਚ ਸਹਾਈ। ਹੁਣ ਵਿਦਿਆਰਥੀਆਂ ਦੀ ਭਾਸ਼ਾ ਸ਼ੈਲੀ ਮੀਨਜ਼ ਭਾਸ਼ਾ ਨੂੰ ਕਿਸ ਤਰੀਕੇ ਨਾਲ ਉਹਨਾਂ ਨੇ ਵਰਤਣਾ, ਕਿੱਥੇ ਕਿਹੋ ਜਿਹੀ ਜਿਹੜੀ ਭਾਸ਼ਾ ਉਹ ਵਰਤਣੀ ਹੈ। ਤਾਂ ਜਦੋਂ ਬੱਚੇ ਜ਼ਿਆਦਾ ਕਿਤਾਬਾਂ ਪੜ੍ਹਨਗੇ ਤਾਂ ਉੱਥੋਂ ਉਹਨਾਂ ਨੂੰ ਅਲੱਗ-ਅਲੱਗ ਤਰ੍ਹਾਂ ਦੇ ਸ਼ਬਦ ਵੀ ਮਿਲਣਗੇ ਅਤੇ ਕਿੱਥੇ ਕਿਹੋ ਜਿਹੀ ਗੱਲ ਕਰਨੀ ਉਹ ਸਾਰਾ ਉੱਥੋਂ ਉਹ ਸਿੱਖ ਲੈਣਗੇ। ਡੀਅਰ ਸਟੂਡੈਂਟਸ, ਇਹ ਸੀ ਸਥੂਲ ਪੜ੍ਹਾਈ ਦਾ ਅਰਥ, ਉਦੇਸ਼ ਅਤੇ ਮਹੱਤਵ। ਨੈਕਸਟ ਵੀਡੀਓ ਦੇ ਵਿੱਚ ਅਸੀਂ ਸ਼ਾਰਟ ਨੋਟ ਦੇ ਲਈ ਕਰਾਂਗੇ ਸਥੂਲ ਪੜ੍ਹਾਈ ਦੇ ਸਾਧਨ। Thanks for watching.